ਵਾਧ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਲੁਧਿਆਣਾ ਵਿਖੇ ਸ਼ੁਰੂ paun ਵਿੱਚ ਹੋਈ ਜਿਸ ਵਿੱਚ ਪ੍ਰਧਾਨਗੀ ਮੰਡਲ ਰਜਿੰਦਰ ਸਿੰਘ ਲੱਖੋਵਾਲ ਜੀ ਕਰਨਜੀਤ ਸਿੰਘ ਸੇਖੋ ਦਾਸ ਨਛੱਤਰ ਸਿੰਘ ਜੈਤੋ ਤੇ ਹੋਈ ਉਸ ਤੋਂ ਬਾਅਦ ਸਾਡੀ ਅਗਲੀ ਕਾਰਵਾਈ ਲੱਖੋਵਾਲ ਸਾਹਿਬ ਦੱਸਣ ਗਈ ਅੱਜ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਉਹ ਚ ਵਿਸ਼ੇਸ਼ ਤੌਰ ਤੇ ਗਰਾਹਾਂ ਸਾਹਿਬ ਵੀ ਹਾਜ਼ਰ ਹੋਏ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਹਾਜ਼ਰ ਹੋਏ ਪਿਛਲੇ ਦਿਨੀ ਜਿਹੜੀ ਅਸੀਂ ਮੋਗੇ 'ਚ 9 ਤਰੀਕ ਨੂੰ ਵੱਡੀ ਮਹਾਪੰਚਾਇਤ ਕੀਤੀ ਸੀ ਸਾਰਿਆਂ ਨੇ ਦੇਖਿਆ ਹੋਣਾ ਜਿੱਥੇ ਹਜ਼ਾਰਾਂ ਕਿਸਾਨ ਇਕੱਠੇ ਹੋਏ ਚ ਹੋਏ ਸੀ ਉਹ ਚ ਇੱਕ ਫੈਸਲਾ ਲਿਆ ਗਿਆ ਸੀ ਵੀ 26 ਤਰੀਕ ਨੂੰ 26 ਜਨਵਰੀ ਨੂੰ ਜਿਵੇਂ ਹਰ ਸਾਲ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕਰਦੇ ਆ ਉਵੇਂ ਹੀ ਟਰੈਕਟਰ ਮਾਰਚ ਇਸ 26 ਜਨਵਰੀ ਨੂੰ ਵੀ ਸਾਰੇ ਕਸਬਿਆਂ 'ਚ ਬਲਾਕਾਂ 'ਚ ਤਹਿਸੀਲਾਂ ਦੇ ਵਿੱਚ ਉਹ ਟਰੈਕਟਰ ਮਾਰਚ ਕੀਤਾ ਜਾਊਗਾ ਉਹਦੀ ਤਿਆਰੀ ਲਈ 22 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ ਇੱਕ ਵੱਡੀ ਲਾਮਬੰਦੀ ਨਾਲ ਅਸੀਂ ਸਾਰਾ ਪੰਜਾਬ ਸਾਰਾ ਭਾਰਤ ਟਰੈਕਟਰਾਂ ਨਾਲ ਭਰ ਦੇਵਾਂਗੇ ਉਹਦੇ ਲਈ ਸਾਡੀ ਅੱਜ ਐਸਕੇਐਮ ਦੀ ਸ਼ਾਮ ਨੂੰ ਵੀ ਮੀਟਿੰਗ 7:30 ਵਜੇ ਹੋ ਰਹੀ ਆ ਉਹਦੇ ਚ ਅਗਲੇ ਤਿਆਰੀਆਂ ਵੀ ਅਸੀਂ ਤੁਹਾਨੂੰ ਦੱਸ ਦੇਵਾਂਗੇ ਆਨਲਾਈਨ ਮੀਟਿੰਗ ਹੋ ਰਹੀ ਆ ਦੂਸਰਾ ਜਿਹੜਾ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜਿਹੜਾ ਮੋਰਚਾ ਲੱਗਿਆ ਹੋਇਆ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਉਹਨਾਂ ਦੀ ਹਾਲਤ ਖਰਾਬ ਆ ਫੌਰੀ ਤੌਰ ਤੇ ਸੈਂਟਰ ਸਰਕਾਰ ਜਿਹੜੀਆਂ ਮੰਗਾਂ ਉਹ ਸਾਡੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਨੂੰ ਫੌਰੀ ਤੌਰ ਤੇ ਮੰਨੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ ਏਕਤਾ ਲਈ ਅਸੀਂ ਕਮੇਟੀ ਬਣਾਈ ਹੋਈ ਆ ਏਕਤਾ ਦਾ ਸਾਡਾ ਕੰਮ ਚੱਲ ਰਿਹਾ ਮੀਟਿੰਗਾਂ ਹੋ ਰਹੀਆਂ 18 ਤਰੀਕ ਨੂੰ ਦੁਬਾਰਾ ਜਿਹੜੀ ਆ ਮੀਟਿੰਗ ਉਹ ਹੋਊਗੀ ਇਸ ਤਰ੍ਹਾਂ ਦੇ ਸਾਡੇ ਅੱਜ ਪ੍ਰੋਗਰਾਮ ਲੈ ਗਏ ਨੇ ਇਸ ਤੋਂ ਅੱਗੇ ਕਰਨਜੀਤ ਸਿੰਘ ਸਿੱਖ ਨੂੰ ਦੱਸਣ ਅੱਜ ਇੱਥੇ ਕਰਨੈਲ ਸਿੰਘ ਈਸਰੂ ਭਵਨ ਲੁਧਿਆਣਾ ਦੇ ਵਿੱਚ ਸਾਡੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਜਿਹੜੀ ਮੀਟਿੰਗ ਹੋਈ ਆ ਔਰ ਉਹਦੇ ਵਿੱਚ ਤਕਰੀਬਨ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਔਰ ਜਿਹੜੀਆਂ ਪਿਛਲੀਆਂ ਮਾਤਰਾਬ ਮੋਰਚੇ ਦੇ ਵਿੱਚ ਦਿੱਲੀ ਮੋਰਚੇ ਦੇ ਵਿੱਚ ਸ਼ਾਮਲ ਸੀਗੀਆਂ ਉਹ ਔਰ ਉਚੇਚੇ ਤੌਰ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਥੀ ਵੀ ਇਥੇ ਉਗਰਾਹਾ ਸਾਹਿਬ ਔਰ ਛੰਡਾ ਸਿੰਘ ਜੀਠੂ ਕੇ ਉਹ ਵੀ ਇਸ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਆ ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਜੋ ਸਾਡੀ ਮੋਗਾ ਰੈਲੀ ਹੋ ਕੇ ਹਟੀ ਆ ਔਰ ਉਹਦਾ ਰਿਵਿਊ ਕੀਤਾ ਹੈ ਔਰ ਅਸੀਂ ਬਹੁਤ ਹੀ ਮਤਲਬ ਉਥੇ ਜੋ ਪੰਜਾਬ ਦੇ ਕਿਸਾਨਾਂ ਨੇ ਉਸ ਰੈਲੀ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਸ਼ਾਮਲ ਹੋ ਕੇ ਔਰ ਐਸ ਕੇ ਐਮ ਦੇ ਝੰਡੇ ਥੱਲੇ ਔਰ ਇਨ੍ਹਾਂ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਆਪਣੀ ਏਕਤਾ ਦਾ ਪ੍ਰਗਟਾਵਾ ਕੀਤਾ ਉਹਦੇ ਉੱਤੇ ਅੱਜ ਦੀ ਮੀਟਿੰਗ ਨੇ ਤਸੱਲੀ ਜ਼ਾਹਰ ਕੀਤੀ ਆ ਔਰ ਨਾਲ ਹੀ ਅੱਜ ਦੀ ਮੀਟਿੰਗ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ 9 ਜਨਵਰੀ ਦੀ ਮੋਗਾ ਰੈਲੀ ਤੋਂ ਬਾਅਦ ਜੋ ਏਕਤਾ ਦਾ ਸੁਨੇਹਾ ਮੋਗਾ ਰੈਲੀ ਤੋਂ ਬਾਅਦ ਅਸੀਂ ਦਿੱਤਾ ਸੀ ਵੀ ਪੰਜਾਬ ਦੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨਾਲ ਵੀ ਕਿਉਂਕਿ ਮੰਗਾਂ ਸਾਂਝੀਆਂ ਨੇ ਔਰ ਮੰਗਾਂ ਸਾਂਝੀਆਂ ਹੋਣ ਕਰਕੇ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਇਹ ਏਕਤਾ ਜਿਹੜੀ ਹੈਗੀ ਆ ਉਹ ਕੇਂਦਰ ਤੇ ਦਬਾਅ ਬਣਾਉਣ ਖਾਤਰ ਅੱਗੇ ਵੱਲ ਮਤਲਬ ਵਧਿਆ ਜਾਵੇ ਉਹ ਏਕਤਾ ਦੇ ਉੱਤੇ ਵਿਚਾਰ ਹੋਇਆ ਅਤੇ ਤਸੱਲੀ ਜਾਹਰ ਕੀਤੀ ਆ ਵੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਵੱਲੋਂ ਇਸ ਏਕਤਾ ਨੂੰ ਅੱਗੇ ਵਧਾਉਣ ਖਾਤਰ ਜੋ ਵੀ ਯਤਨ ਕੀਤੇ ਗਏ ਆ ਉਹ ਬੜੇ ਸ਼ਲਾਘਾਜੋਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਇਹ ਖੇਤੀ ਨੀਤੀ ਦਾ ਖਰੜਾ ਨਮਾ ਲੈ ਕੇ ਆਈ ਆ ਔਰ ਦਬਾਅ ਬਣਾਉਣ ਖਾਤਰ ਔਰ ਇਹ ਖੇਤੀ ਨੀਤੀ ਦੇ ਖਾੜੇ ਨੂੰ ਪੰਜਾਬ ਦੇ ਵਿੱਚ ਰੱਦ ਕਰਨ ਖਾਤਰ ਅਸੈਂਬਲੀ ਦਾ ਜਿਹੜਾ ਸੈਸ਼ਨ ਆ ਅਸੀਂ ਮਤਲਬ ਅੱਜ ਇਹ ਵਿਚਾਰ ਕੀਤੀ ਆ ਪੰਜਾਬ ਸਰਕਾਰ ਉੱਤੇ ਦਬਾਅ ਬਣਾਇਆ ਜਾਵੇਗਾ ਜਲਦੀ ਤੋਂ ਜਲਦੀ ਉਹ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਬੁਲਾਉਣ ਔਰ ਸੈਸ਼ਨ ਦੇ ਵਿੱਚ ਇਹਨੂੰ ਮੁੱਢੋਂ ਸੁੱਢੋਂ ਇਹ ਖਾੜੇ ਨੂੰ ਜਿਹੜਾ ਰੱਦ ਕੀਤਾ ਜਾਵੇ ਔਰ ਨਾਲ ਦੀ ਨਾਲ ਅਸੀਂ ਕਿਉਂਕਿ ਡੱਲੇਵਾਲ ਸਾਹਿਬ ਆ ਜਿਹੜੇ ਉੱਥੇ ਮਰਨwarte ਤੇ ਬੈਠੇ ਆ ਔਰ ਕੇਂਦਰ ਸਰਕਾਰ ਦੇ ਉੱਤੇ ਇਹ ਦਬਾਅ ਬਣਾਉਣ ਖਾਤਰ ਅੱਜ ਅਸੀਂ ਇਹ ਪੂਰੀ ਬਹਿਸ ਕੀਤੀ ਆ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਵੀ ਅਸੀਂ ਮਤਲਬ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹ ਮਤਲਬ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨ ਤਾਂ ਕਿ ਕਿਸਾਨੀ ਦਾ ਜਿਹੜਾ ਘੋਲ ਆਗਾ ਉਹਦੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾ ਸਕੇ ਔਰ ਜਿਹੜਾ ਡੱਲੇਵਾਲ ਸਾਹਿਬ ਦਾ ਮਰਨwarte ਜਿਹੜਾ ਉਹ ਖਤਮ ਕਰਾਇਆ ਜਾ ਸਕੇ ਔਰ ਨਾਲ ਹੀ ਜਿਸ ਤਰ੍ਹਾਂ ਲਖਵਾਲ ਸਾਹਿਬ ਨੇ ਕਿਹਾ 26 ਨੂੰ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਬਕਾਇਦਾ ਤੌਰ ਤੇ ਐਸ ਕੇ ਐਮ ਦੇ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਆ ਔਰ ਉਹ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜਥੇਬੰਦਕ ਤੌਰ ਤੇ ਡਿਸਪਲਨ ਦੇ ਤੌਰ ਦੇ ਉੱਤੇ ਜੋ ਫੈਸਲੇ ਲਏ ਗਏ ਆ ਉਹਨਾਂ ਨੂੰ ਇਨ ਬਿਨ ਲਾਗੂ ਕਰਾਇਆ ਜਾਵੇਗਾ ਇਹ ਫੈਸਲੇ ਅੱਜ ਅਸੀਂ ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਕੀਤੇ ਆ ਉਹ ਗ੍ਰਾਸਟ ਕਰ ਲੋ ਨਾ ਫਰ ਲੋ ਨਾ ਕਰ ਲੋ ਕਰ ਲੋ ਕਰ ਜਿਹੜੀ ਐਸਕੇਮ ਦੀ ਮੀਟਿੰਗ ਹੋਈ ਆ ਪੰਜਾਬ ਦੀ ਜਿੱਥੇ ਬੰਦੀਆਂ ਦੀ ਜਿਹਦੇ ਵਿੱਚ ਪਹਿਲਾਂ ਇਹ ਐਸਕੇਮ ਆਲ ਇੰਡੀਆ ਬਲੋਕ ਤਿੰਨ ਪ੍ਰੋਗਰਾਮ ਦਿੱਤੇ ਗਏ 1 23 ਤਰੀਕ ਨੂੰ ਜਿਹੜਾ ਇਹ ਖਰੜਾ ਨਵਾਂ ਭੇਜਿਆ ਸਰਕਾਰ ਨੇ ਸਟੇਟਾ ਰਹੀਂ ਉਹ ਕਾਨੂੰਨ ਨੇ ਜਿਹੜੇ ਪਹਿਲੇ 2021 ਦੇ ਵਿੱਚ ਵਾਪਸ ਲਏ ਸੀ ਉਹ ਮੁੜ ਕੇ ਚੋਰੀ ਰਹੀ ਲਾਗੂ ਕਰ ਰਹੀ ਹੈ ਸਰਕਾਰ ਅਸੀਂ ਉਸ ਮੰਗ ਨੂੰ ਆਧਾਰ ਬਣਾ ਕੇ ਬਾਕੀ ਦਿੱਲੀ ਮੋਲ ਦੇ ਰਹਿਦੀਆਂ ਮੰਗਾਂ ਨੂੰ ਆਧਾਰ ਬਣਾ ਕੇ ਤੇ ਦਲੇਆਲ ਦੇ ਬੰਦ ਬਰਤ ਨੂੰ ਦਾ ਵਿੱਚ ਲੈ ਕੇ ਅਸੀਂ ਤਕਰੀਬਨ ਤਿੰਨ ਐਕਸ਼ਨ ਕਰ ਚੁੱਕੇ ਹਾਂ ਦੋ ਹਰਿਆਣੇ ਪੱਧਰ ਦੇ ਇੱਕ ਹਰਿਆਣੇ ਚ ਤੇ ਇੱਕ ਅਸੀਂ ਕੀਤਾ ਮੋਗਾ ਰੰਡੀ ਪੰਜਾਬ ਦੇ ਵਿੱਚ ਜਿਹਨੇ ਤਿੰਨੇ ਐਕਸ਼ਨਾਂ ਦੇ ਵਿੱਚ ਡਰਾਫਟ ਸਾਡੀ ਮੁੱਖ ਮੰਗ ਹੈ ਕਿਉਂਕਿ ਉਹਦੇ ਨਾਲ ਸਰਕਾਰੀ ਬੰਡੀ ਹੈ ਜਿਹੜੀ ਉਹਨੂੰ ਖਤਮ ਕਰਨਾ ਸਰਕਾਰੀ ਸਟਾਕ ਹੈ ਜਿਹੜਾ ਗਦਾਮ ਨੇ ਉਹਨਾਂ ਨੂੰ ਖਤਮ ਕਰਨਾ ਚੈਲੋਗ ਦਾ ਮਾਨੂੰ ਵੰਡੀਆਂ ਸ਼ੋ ਕਰਨਾ ਕੰਟੈਕਟ ਫਾਰਮਿੰਗ ਵਾਲੀ ਪ੍ਰੋਸੈਸਿੰਗ ਵਾਲੀ ਗੱਲ ਹੈ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਆ ਜਿਹੜੀ ਡਾਇਰ डिफरेंट ਕੀਮਤਾਂ ਮਿਲਦੀਆਂ ਨੇ ਐਮਐਸਪੀ ਤੋਂ ਉਹਨਾਂ ਦੀ ਬੀਮਾ ਯੋਜਨਾ ਦੀ ਇੱਕ ਸਕੀਮ ਜੀ ਬਣਾ ਕੇ ਵਿੱਚ ਰੱਖੀ ਪਾਈ ਜਿਹੜੀ ਟੋਟਲ ਉਹੀ ਗੱਲਾਂ ਜਿਹੜੀਆਂ ਤਿੰਨ ਕਾਨੂੰਨਾਂ ਦੇ ਵਿੱਚ ਸੀ ਉਹ ਸਾਰੀਆਂ ਇਸ ਡਰਾਫਟ ਦੇ ਵਿੱਚ ਸਟੇਟ ਸਰਕਾਰ ਇੱਕਤਮੰਦ ਕੇ ਖੇਤੀ ਨੂੰ ਸਟੇਟਾਂ ਦੇ ਦਵਾ ਪਾ ਕੇ ਉਹ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ ਉਹਦਾ ਅਸੀਂ ਸਨੇਹਾ ਇਹ ਸਤਿਨੇਕਸ਼ਨਾਂ ਦੇ ਵਿੱਚ ਪੂਰੇ ਭਾਰਤ ਤੱਕ ਦਿੱਤਾ ਹੈ ਤੇ ਅਸੀਂ ਭਾਰਤ ਪੱਦਰ ਦਾ ਇਹਨੂੰ ਅੰਦੋਲਨ ਬਣਾ ਕੇ ਸਾਰੇ ਭਾਰਤੀਆ ਸਟੇਟਾਂ 'ਚ ਇਹ ਗੱਲ ਲੈ ਕੇ ਜਾਵਾਂਗੇ ਅਸੀਂ ਵੱਡੇ ਵੱਡੇ ਪੁਰਾਣਾ ਪਹਿਲਾਂ ਵੀ ਕੀਤੇ ਨੇ ਆਲ ਇੰਡੀਆ ਸਕੀਮ ਦੀ ਮੀਟਿੰਗਾਂ ਸ਼ਾਮ ਨੂੰ ਆਨਲਾਈਨ ਉਹਦੇ ਵਿੱਚ ਅਸੀਂ ਇਹ ਵਿਚਾਰਾਂਗੇ ਕਿ ਆਲ ਇੰਡੀਆ ਪੱਦਰ ਦੇ ਐਕਸ਼ਨਾਂ ਕਿੰਨੇ ਅਸੀਂ ਦੇ ਸਕਦੇ ਆ ਤੇ 26 ਜਨਵਰੀ ਵਾਲਾ ਵੀ ਆਲ ਇੰਡੀਆ ਦਾ ਐਕਸ਼ਨ ਹੋਊਗਾ ਇਹ ਅਜਿਹਾ ਪਾਸ ਹੋਰ ਕਰ ਲਾਂਗੇ ਹੋਰ ਉਹਨੂੰ ਰੂਪ ਦਿਖਾਰ ਲਾਂਗੇ ਤੇ ਇਹ ਐਕਸ਼ਨ ਹੋਊਗਾ ਤੇ ਅਗਲਾ ਇੱਕ ਕੋਈ ਐਕਸ਼ਨ ਵੀ ਆਗਦੇ ਪੱਧਰ ਦਾ ਆ ਸਕਦਾ ਅਸੀਂ ਕਿਹਨਾਂ ਕਿਸਾਨ ਨਾਲ ਭੁਖੜਦਾਲ ਨਾਲ ਭੁਖੜਦਾਲ ਦੇ ਬੈਠੇ ਹੋਏ 111 ਕਿਸਾਨ ਹੋਰ ਦੇਖੋ ਸਰ ਉਹ ਉਹਨਾਂ ਮੋਰਚੇ ਵਾਲਿਆਂ ਦੀ ਸਾਥੀਆਂ ਦੀ ਮਰਜ਼ੀ ਹੈ ਉਹ ਤਾਂ ਕੀ ਕਰ ਰਹੇ ਨੇ ਉਹ ਤਾਂ ਮੋਰਚੇ ਦਾ ਸਾਡਾ ਤਾਂ ਹੈ ਨਹੀਂ ਉਹ ਤਾਂ 26 ਜਨਵਰੀ ਨੂੰ ਕਿਹੜਾ ਐਕਸ਼ਨ ਲੈਣ ਜਾ ਰਹੇ ਹਾਂ 26 ਮਾ ਅਟੈਕਟਰ ਮਾਰਤਾ ਸਾਥੀਆਂ ਨੇ ਐਲਾਨ ਕੀਤਾ ਤਾਂ ਟਰੈਟ ਮਾਰਚ ਦੇਖੋ 26 ਜਨਵਰੀ ਦਾ ਮਾਰਚ ਹਰ ਸਾਲ ਹੁੰਦਾ ਨਵਾਂ ਨਹੀਂ ਮਤਲਬ ਇਹ 26 ਜਨਵਰੀ ਅਸੀਂ ਹਰ ਸਾਲ ਆਂਡੀਆਂ ਪੱਦਰ ਤੇ ਮਾਰਚ ਕਰਦੇ ਆ ਉਹੀ ਮਾਰਚ ਸੇਮ ਹੈ ਇਸ ਦੀ ਵਿਸ਼ੇਸ਼ ਗੱਲ ਇਹ ਹੈ ਪਹਿਲਾਂ ਤਾਂ ਅਸੀਂ ਦਿੱਲੀ ਵਾਲੇ ਮੋਰਚ ਮੰਗਾ ਜਿਹੜੇ ਰਹਿੰਦੀਆਂ ਮੰਗਾ ਸੂਰਾਂ ਤੇ ਕਰਦੇ ਹੁੰਦੇ ਸੀ ਇਸ ਵਾਰ ਅਸੀਂ ਨਿਆ ਡਰਾਫਟ ਪਹਿਲੇ ਨੰਬਰ ਤੇ ਲਾਦਾ ਤੇ ਦਿੱਲੀ ਮੋਰਚੀਆਂ ਦੇ ਰਹਿੰਦੀਆਂ ਮੰਗਾ ਜਿਹੜੀਆਂ ਉਹ ਸਰ ਮਹਾਪੰਚਾਇਤ ਤੋਂ ਸਰਕਾਰ ਵੱਲੋਂ ਕੋਈ ਕੋਈ ਤੁਹਾਡੇ ਸੁਨੇਹਾ ਆਇਆ ਕੋਈ ਗੱਲਬਾਤ ਕੋਈ ਕਿਸੇ ਤਰ੍ਹਾਂ ਨਹੀਂ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਇਆ ਓਕੜ ਓਕੜ ਕਰਨਾ ਹੋਣਗੇ ਉਹ ਦੇਖਾਂਗੇ ਬਾਅਦ ਵਿੱਚ ਇਹਦਾ ਵਿਕਾਸ ਸਾਹ ਕਰਾਉਣ ਦੀ ਗੱਲ ਕੀਤੀ ਹੈ ਜਿਹੜਾ ਤੁਸੀਂ ਕਹੇ ਪੰਜਾਬ ਸਰਕਾਰ ਪੰਜਾਬ ਦੀ ਐਂਸਬਲੀ ਦੇ ਵਿੱਚ ਇਹਨੂੰ ਰੱਦ ਕੀਤਾ ਜਾਵੇ ਸਾ ਉਹਨੂੰ ਲੈ ਕੇ ਕੋਈ ਗੱਲਬਾਤ ਹੋ ਪਾਈ 50 ਸਰਕਾਰ ਨਾਲ ਹੋਈ ਹੈ ਸਾਡੀ ਗੱਲ ਸਾਰੀਆਂ ਜਥੇਬੰਦੀਆਂ ਮੀਟਿੰਗ ਦੇ ਵਿੱਚ ਸ਼ਾਮਲ ਸੀ ਸਾਡੇ ਸਾਰਿਆਂ ਦੇ ਸਾਹਮਣੇ ਖੇਤੀਬਾੜੀ ਮੰਤਰੀ ਮੰਨਿਆ ਵੀ ਅਸੀਂ ਇਹਨੂੰ ਰੱਦ ਕਰਾਂਗੇ ਪਰ ਉਹ ਜਿਸ ਤਰੀਕੇ ਨਾਲ ਰੱਦ ਦਾ ਬਿਆਨ ਆ ਉਹਨਾਂ ਦਾ ਚਿੱਠੀ ਇੱਕ ਵੀ ਅਸੀਂ ਰੱਦ ਕਰਤਾ ਇਸ ਤਰ੍ਹਾਂ ਨਹੀਂ ਅਸੀਂ ਕਹਿੰਦੇ ਵੀ ਸੈਸ਼ਨ ਬੁਲਾਓ ਸੈਸ਼ਨ ਦੇ ਵਿੱਚ ਉਹਨੂੰ ਪੱਕਾ ਦਾ ਰੱਦ ਕਰੋ ਫਿਰ ਰੱਦ ਕਰਦੀ ਦੀ ਕਾਪੀ ਇਹਦੀ ਉਹ ਜਨਤਕ ਕੀਤੀ ਜਾਵੇ